ਮੇਰੇ ਪਿੰਡ ਮੇਰੇ ਖੇਤ ਚੈਨਲ ਦੇ ਨਾਲ ਜੁੜ ਚੁੱਕੇ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਤੇ ਅੱਜ ਤੁਸੀਂ ਦੇਖੋ, ਆਪਾਂ ਬਰਬਰੀ ਆਪਣੀਆਂ ਸਾਰੀਆਂ ਵਿਹੜੇ 'ਚ ਛੱਡ ਲਈਆਂ ਆ, ਵਿਹੜੇ ਦੇ ਵਿੱਚ ਛੱਡੀਆਂ ਹੋਈਆਂ ਤੇ ਬੱਚੇ ਮੇਰੇ ਮੂੰਹ ਨਹੀਂ ਝਾਕਦੇ ਆ ਵੀ ਇਹ ਲੱਤਾਂ ਲੁੱਤਾਂ ਫੜ ਕੇ ਉਹਨਾਂ ਦੀਆਂ ਸਾਨੂੰ ਚੁੰਘਾ ਦੇ। ਵੈਸੇ ਤਾਂ ਇਹ ਚੁੰਘਾਈਆਂ ਹੋਈਆਂ ਬੱਕਰੀਆਂ ਸਾਰੀਆਂ ਤੇ ਅੰਦਰ ਬੰਨਾਂਗੇ ਆਪਾਂ ਇਹਨਾਂ ਨੂੰ ਹੁਣ। ਤੇ ਮੈਂ ਕਿਹਾ ਵੀ ਚੱਲ ਇੱਕ ਵਾਰੀ ਆਪਾਂ ਇਹਨਾਂ ਨੂੰ ਛੱਡ ਕੇ ਵਿਹੜੇ ਦੇ ਵਿੱਚ ਥੋੜ੍ਹੀਆਂ ਜਿਹੀਆਂ ਲੱਤਾਂ ਬਾਹਾਂ ਖੋਲ੍ਹ ਦਈਏ ਇਹਨਾਂ ਦੀਆਂ, ਹੈ ਨਾ, ਭੱਜ ਭੁੱਜ ਲੈਣਗੀਆਂ। ਤੇ ਇੱਥੇ ਬੱਚਿਆਂ ਵਾਸਤੇ ਚੋਕਰ ਪਾਇਆ ਸੀ ਆਪਾਂ ਖੁਰਨੀ ਦੇ ਵਿੱਚ ਤੇ ਖਾਈ ਜਾਂਦੀਆਂ ਇਹ ਚੋਕਰ, ਤੇ ਮੈਂ ਪਰਾਤ ਦੇ ਵਿੱਚ ਹੋਰ ਪਾਤਾ ਸੀਗਾ। ਤੇ ਆਹ ਦੇਖੋ ਉੱਧਰ, ਊਂ ਤਾਂ ਵੈਸੇ ਡੋਲ੍ਹ ਦਿੰਦੀਆਂ ਜਦੋਂ ਪੈਰ ਧਰਦੀਆਂ ਵਿੱਚ, ਹੈ ਨਾ ਇਹ। ਤੇ ਬੱਚੇ ਵੀ ਸਾਰੇ ਔਟਲੇ ਜਿਹੇ ਹੋਏ ਫਿਰਦੇ ਆ, ਭੱਜੇ ਫਿਰਦੇ ਆ। ਕੁਛ ਮੇਰੇ ਮਗਰ ਆ ਜਾਂਦੇ ਆ ਵੀ ਸਾਨੂੰ ਚੁੰਘਾਓ ਦੁੱਧ। ਉੱਧਰ ਉਹ ਪਰੇ ਜਾਲੀ 'ਚ ਸਿਰ ਫਸਾਈ ਜਾਂਦੇ ਆ, ਉਹ ਆਪਣੀ ਨੂਰੀ ਉਹ ਭੱਜਿਆ ਜੀ। ਇਹ ਦੇਖੋ, ਇਹਨਾਂ ਨੂੰ ਐਂ ਆ ਵੀ ਸਾਨੂੰ ਫੜ ਕੇ ਹੁਣ ਬੱਕਰੀਆਂ ਨੂੰ ਫੜ ਕੇ ਤੇ ਦੁੱਧ ਚੁੰਘਾਓ ਸਾਨੂੰ। ਬੱਕਰੀਆਂ ਮੂਹਰੇ ਭੱਜ ਪੈਂਦੀਆਂ, ਲਾਲਚ ਕਰ ਜਾਂਦੀਆਂ ਦਾਣਾ ਖਾਣ ਦਾ। ਤੇ ਆਪਣੀਆਂ ਤਕਰੀਬਨ ਹੁਣ ਸਾਰੀਆਂ ਹੀ ਸੂ ਪਈਆਂ, ਬਸ ਇੱਕ ਰਹਿ ਗਈ ਆਹ। ਇਹਦਾ ਰਹਿ ਗਏ ਬਸ ਆਪਣੀ ਦੇ 20 ਕੁ ਦਿਨ ਹੁਣ, 20 ਕੁ ਦਿਨ ਰਹਿ ਗਏ, ਇਹ ਵੀ ਸੂ ਪਊਗੀ। ਤੇ ਜਿੰਨੀਆਂ ਨੇ ਐਤਕੀਂ ਜ਼ਿਆਦਾਤਰ ਬੱਕਰੇ ਹੀ ਦਿੱਤੇ ਆ, ਬੱਕਰੇ ਬਹੁਤ ਜ਼ਿਆਦੇ ਆਪਣੇ। ਪੱਠਾਂ ਤਾਂ ਮੰਨ ਕੇ ਚੱਲੋ ਵੀ ਤੁਸੀਂ ਚਾਰ ਹੀ ਆਈਆਂ, ਉਹਨਾਂ ਚੋਂ ਦੋ ਰੱਖੀਆਂ ਆਪਾਂ, ਉਹ ਵੜ ਗਈ ਜਾਲੀ ਦੇ ਵਿੱਚ ਪਰੇ ਮਿਆਂਕਣ ਨੂੰ ਉੱਧਰ। ਤੇ ਬਾਕੀ ਬੱਕਰੇ ਹੀ ਆ ਸਾਰੇ। ਇੱਕ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਕੰਜ ਆ। ਤੇ ਆਹ ਆਪਣੀ ਜੂਲੀ ਵੀ ਸੂ ਪਈ। ਇੱਕ ਬਾਈ ਨੇ ਕਮੈਂਟ ਕਰਿਆ ਸੀ ਬਈ ਇਹ ਜਿਹੜੀ ਬੱਕਰੀ ਤੁਸੀਂ ਉਹ ਦਿਖਾਈ ਸੀ ਵੀ ਸੂ ਪਈ ਕਿ ਨਹੀਂ ਪਹਿਲਣ। ਆਹ ਦੇਖੋ ਜੀ, ਇਹ ਸੂ ਪਈ ਆ, ਚਿੱਟਾ ਬੱਚਾ ਦਿੱਤਾ ਇਹਨੇ ਪੂਰਾ ਗੁਲਾਬੀ ਦੇ ਵਿੱਚ। ਤੇ ਲਓ, ਆਹ ਚੁੰਬੜਦੀਆਂ ਮੱਲੋ ਮੱਲੀ, ਆਹ ਦੇਖ ਸਕਦੇ ਆ ਤੁਸੀਂ। ਹਜੇ ਤੱਕ ਤਾਂ ਇਹਦੇ ਕੰਨ ਡਿੱਗੇ ਜੇ, ਪਤਾ ਨਹੀਂ ਚੱਕੂਗਾ ਕਿ ਨਹੀਂ, ਪਰ ਹੈ ਪਿਓਰ ਗੁਲਾਬੀ, ਇੱਕ ਵੀ ਦਾਗ ਨਹੀਂ ਵਿੱਚ ਇਹਦੇ, ਪਿਓਰ ਵਾਈਟ ਦੇ ਵਿੱਚ ਆ, ਚਿੱਟਾ ਜਮਾਂ ਬਿਲਕੁਲ। ਤੇ ਆਪਣੀ ਨੂਰੀ ਤਾਂ ਸਿਰਾ ਹੀ ਆ ਫਿਰ ਜਮਾਂ। ਆਹ ਦੇਖੋ ਨੂਰੀ ਦੇ ਕੰਨ। ਨਾ ਜੂਲੀ, ਜੂਲੀ, ਕਿਉਂ ਮਾਰਦੀ ਆ ਉਹਦੇ? ਆਹ ਦੇਖੋ ਸਾਰੇ ਐਂ ਭੱਜੇ ਫਿਰਦੇ, ਮੈਂ ਕਿਹਾ ਚੱਲ ਭੱਜ ਲੈਣ ਦਿਓ ਤੇ ਫੇਰ ਇਹਨਾਂ ਨੂੰ ਆਪਾਂ ਤਾੜਾਂਗੇ ਅੱਡੋ ਅੱਡੀ ਪਿੰਜਰਿਆਂ ਦੇ ਵਿੱਚ ਬੱਚਿਆਂ ਨੂੰ। ਬੱਚੇ ਆਪਾਂ ਹੁਣ ਸਾਰੇ ਇੱਕ ਥਾਂ ਕਰ ਦਿੰਦੇ ਹੁੰਦੇ ਆ ਇਕੱਠੇ ਹੀ। 12 ਬੱਚੇ ਇੱਕ ਥਾਂ ਪਿੰਜਰੇ ਦੇ ਵਿੱਚ, ਵੱਡੇ ਦੇ ਵਿੱਚ ਕਰ ਦਈਦੇ ਆ ਤੇ ਆਰਾਮਦਾਰੀ ਨਾਲ ਬੈਠੇ ਰਹਿੰਦੇ ਆ। ਹੁਣ ਥੋੜ੍ਹੀ ਜਿਹੀ ਰਾਤ ਨੂੰ ਗਰਮੈਸ਼ ਹੁੰਦੀ ਕਰਕੇ ਆਪਾਂ ਬੱਚੇ ਢਕੇ ਨਹੀਂ ਕਦੇ। ਬੱਚਿਆਂ ਦੇ ਉੱਤੇ ਆਪਾਂ ਕਦੇ ਵੀ ਹੁਣ ਕੰਬਲ ਕੁੰਬਲ ਨਹੀਂ ਪਾਏ ਪਿੰਜਰਿਆਂ ਤੇ, ਉਵੇਂ ਹੀ ਹੁੰਦੇ, ਓਪਨ ਹੀ ਰੱਖ ਲਈਦੇ ਆ, ਕਿਉਂਕਿ ਜ਼ਿਆਦੇ ਹੁੰਦੇ ਬੱਚੇ 12, 12 ਕਰਕੇ ਫਿਰ ਆਪਦੀ ਵੀ ਗਰਮੈਸ਼ ਬਣ ਜਾਂਦੀ ਹੈ ਨਾ ਇਹਨਾਂ ਦੀ, ਤਾਂ ਕਰਕੇ ਆਪਾਂ ਫਿਰ ਢਕੇ ਨਹੀਂ ਕਦੇ। ਹੁਣ ਉਹ ਹੋ ਗਏ ਮੈਨੂੰ ਲੱਗਦਾ 3-4 ਦਿਨ ਗਰਮੀ ਹੁੰਦੀ ਹੈ ਤੇ ਮੱਝਾਂ ਆਪਾਂ ਬੰਨ੍ਹਣੋਂ ਹਟ ਗਏ, ਉਹ ਬਾਹਰ ਹੀ ਹੁੰਦੀਆਂ।
ਆਹ ਦੇਖੋ ਕੰਜ ਆ ਇਹ, ਇਹ ਕੰਜ ਐਂ ਖਰਾਬ ਕਰਦੇ ਹੁੰਦੇ, ਹੁਣ ਤੋਂ ਹੀ ਲੱਗਿਆ ਪਿਆ ਐ ਬੋਕ ਵਾਂਗੂ ਕਰਨ ਇਹ। ਆਹ ਦੇਖੋ, ਤੇ ਇੱਧਰ ਵੀ ਫਿਰਦੇ ਆ ਉਹਦੇ ਮਸਤੀ ਦੇ ਵਿੱਚ ਸਾਰੇ। ਇਹਨਾਂ ਨੂੰ ਕੋਈ ਵਾਸਤਾ ਨਹੀਂ ਗਾ ਅੰਦਰ ਜਾਣ ਦਾ, ਹੁਣ ਠੰਡ ਹੈ ਨਹੀਂ ਗੀ। ਤੇ ਇਹਦੀ ਆਪਾਂ ਦਵਾਈ ਸ਼ੁਰੂ ਕਰੀ ਆ, ਹੁਣ ਇਹਨੂੰ ਫਰਕ ਪੈ ਗਿਆ ਆਪਣੀ ਵੱਡੀ ਬੱਕਰੀ ਨੂੰ। ਅੱਜ ਇਹਦੇ ਵਾਸਤੇ ਇੱਕ ਹੋਰ ਦਵਾਈ ਲਿਆਂਦੀ, ਇੱਕ ਤਾਂ ਕੈਲਸ਼ੀਅਮ ਲੈ ਆਂਦਾ ਆਪਾਂ ਤੇ ਮਲਟੀ ਸਟਾਰ, ਨਿਊਰੋਕਾਈਂਡ, ਇਹ ਚੀਜ਼ਾਂ ਸ਼ੁਰੂ ਕਰੀਆਂ ਹੋਈਆਂ ਇਹਦੀਆਂ ਤੇ ਕੈਲਸ਼ੀਅਮ ਨਾਲ ਸ਼ੁਰੂ ਕਰਤਾ, ਜੇ ਬਹਾਲ ਹੋ ਜੇ ਤਾਂ। ਵੈਸੇ ਫਰਕ ਪੈ ਗਿਆ। ਇੱਕ ਇਹਦੀ ਅੱਖ 'ਚ ਗਿੱਡਾਂ ਜਿਹੀਆਂ ਆਉਂਦੀਆਂ ਸੀ, ਉਹ ਦਵਾਈ ਪਾਈ, ਅੱਖ ਠੀਕ ਕਰੀ ਇਹਦੀ। ਜਿਵੇਂ ਆਂਹਦੇ ਹੁੰਦੇ ਬੁੱਢਾ ਢੱਗਾ ਬੱਤੀ ਰੋਗ, ਉਹ ਕੰਮ ਹੋਇਆ ਪਿਆ ਇਹਦੇ ਨਾਲ ਤਾਂ ਵਿਚਾਰੀ ਨਾਲ। ਜਿਵੇਂ ਜਿਵੇਂ ਵੱਡੀ ਹੁੰਦੀ ਜਾਂਦੀ ਹੈ, ਉਵੇਂ ਉਵੇਂ ਰੋਗ ਵੀ ਲੱਗਦੇ ਹਨਾ। ਰੇਸ਼ਾ ਮਸਾਂ ਹਟਾਇਆ ਇਹਦਾ ਟੀਕੇ ਲਾ ਕੇ, ਡੇਲੀ ਇੱਕ ਟੀਕਾ ਇਹਦੇ ਸੁਬਾਹ ਲਾਉਂਦੇ ਹੁੰਦੇ ਸੀਗੇ ਤੇ ਰੇਸ਼ਾ ਵੈਸੇ ਸੁੱਕ ਗਿਆ ਇਹਦਾ, 4 ਦਿਨ ਲਾਇਆ ਸੀਗਾ। ਆਹ ਇਹਦੀ ਧੀ ਆ ਪਹਿਲਣ, ਪਹਿਲੇ ਸੂਏ ਦੀ। ਇਹ ਵੀ ਹੁਣ ਤਾਂ ਮੈਨੂੰ ਲੱਗਦਾ 6 ਸੂਇਆਂ ਦੇ ਕਰੀਬ ਹੀ ਹੋ ਗਈ, 6-7 ਸੂਏ। ਇਹ ਉਹਦੀ ਆਪਣੀ ਵੱਡੀ ਦੀ ਪਹਿਲੇ ਸੂਏ ਦੀ ਆ। ਤੇ ਦੇਖੋ ਤੁਸੀਂ, ਗਰਮੀ ਕਰਕੇ ਹੁਣ ਮੈਂ ਕਿਹਾ ਚੱਲ ਖੇਡ ਲੈਣ ਦੇ। ਤੇ ਉਧਰੋਂ ਸਾਡਾ ਨਦਰ, ਨਦਰ ਕਿਵੇਂ ਆ ਓਏ? ਹਾਂ, ਆਹ ਦੇਖੋ ਜੀ ਸਾਡਾ ਨਦਰ ਤੇ ਏਕਮ। ਤੇ ਨਦਰ ਵੀ ਸਾਡਾ ਬਹੁਤ ਖੇਡਦਾ ਮੇਮਣਿਆਂ ਦੇ ਨਾਲ, ਬਹੁਤ ਬੱਚਿਆਂ ਦੇ ਨਾਲ ਖੇਡਦਾ। ਇਹ ਥੱਲੇ ਬਾਹਰ ਬਹਿ ਜਾਂਦਾ ਭਾਈ ਉੱਥੇ ਨੂੰ ਨਦਰ ਨੂੰ। ਲਓ ਜੀ, ਇਹ ਸਾਡਾ ਅੱਜ ਦਾ ਵਲੌਗ ਆ। ਜੇ ਚੰਗਾ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ। ਉਹ ਵੇਖੋ, ਬੱਚੇ ਵੀ ਉਹਦੇ ਕੋਲੇ ਆ ਕੇ ਖੇਡਣ ਲੱਗ ਪੈਂਦੇ ਆ ਨਦਰ ਕੋਲੇ, ਹਨਾ ਨਦਰ ਓਏ? ਹਾਂ, ਆਹ ਤੇਰੀ। ਨਦਰ ਕੁੱਤ ਕਤਾੜੀਆਂ ਹੀ ਮੰਨਦਾ ਉਹਦੇ ਤੋਂ। ਆਹ ਸਾਡਾ ਨਦਰ ਵੀ ਕੁੱਤ ਕਤਾੜੀਆਂ ਹੀ ਮੰਨਦਾ। ਉਹ ਵੇਖੋ, ਹਾਂ ਬਾਬਾ। ਲਓ ਜੀ ਦੋਸਤੋ, ਆਹ ਆਪਣਾ ਹੈਗਾ ਵਲੌਗ ਅੱਜ ਦਾ। ਤੇ ਬੱਚੇ ਹੁਣ ਆਪਣੇ ਸਾਰੇ ਖਾਣ ਲੱਗ ਪਏ, ਪੱਠੇ ਵੀ ਖਾ ਲੈਂਦੇ ਆ, ਚੋਕਰ ਖਾ ਲੈਂਦੇ ਆ, ਮੱਕੀ ਖਾ ਲੈਂਦੇ ਆ। ਹੁਣ ਅੱਜ ਇਹਨਾਂ ਨੂੰ ਮੇਰਾ ਇਰਾਦਾ ਵੀ ਕੈਲਸ਼ੀਅਮ ਵੀ ਸ਼ੁਰੂ ਕਰ ਦਿਆਂਗੇ ਨਾਲ, ਮਲਟੀ ਸਟਾਰ ਤੇ ਕੈਲਸ਼ੀਅਮ ਨਾ ਚੋਕਰ ਦੇ ਵਿੱਚ ਮਿਕਸ ਕਰਕੇ ਰੱਖਿਆ ਕਰਾਂਗੇ, ਉਹ ਖੁਰਨੀ 'ਚ ਪਾਇਆ ਕਰਾਂਗੇ ਤੇ ਇਹ ਖਾਣ ਗਝਾਵਾਂਗੇ। ਗੁੜ ਵੀ ਖਾਣ ਗਝਾਵਾਂਗੇ ਬੱਚਿਆਂ ਨੂੰ, ਗੁੜ ਵੈਸੇ ਖਾਂਦੇ ਆ। ਤੇ ਬੱਕਰੀਆਂ ਜਿਵੇਂ ਹੁਣ ਆਹ ਲਾਲ ਗੁਲਦਾਰ ਆਪਣੀ 1.5 ਮਹੀਨੇ ਤੋਂ ਟੱਪ ਗਈ ਸੂਈ ਹੋਈ ਇਹ, ਤੇ ਅੱਜ ਇਹਦੇ ਚਾਂਸ ਜੇ ਲੱਗਦੇ ਸੀਗੇ ਵੀ ਹੀਟ 'ਚ ਵੀ ਆਊਗੀ ਇਹ। ਤੇ ਬੱਕਰੀਆਂ ਹੁਣ ਸਾਰੀਆਂ ਜਾਣੀ ਕਿ 2-2 ਮਹੀਨਿਆਂ ਤੋਂ ਹੀਟ 'ਚ ਆ ਹੀ ਜਾਣਗੀਆਂ। ਇਹਨਾਂ ਨੂੰ ਕੋਈ ਦਵਾਈ ਬੂਟੀ ਦੇਣ ਦੀ ਜ਼ਰੂਰਤ ਨਹੀਂ ਪੈਂਦੀ ਗੀ ਜਦੋਂ ਬੱਕਰੀ ਹੀਟ 'ਚ ਆਉਂਦੀ ਆਪਣੀ ਬਰਬਰੀ। ਵੈਸੇ ਤਾਂ 1.5 ਮਹੀਨੇ ਤੋਂ ਹੀ ਸਾਰੀਆਂ ਆਉਣ ਲੱਗ ਪੈਂਦੀਆਂ ਹੁੰਦੀਆਂ। ਬਾਕੀ ਇਹ ਪਹਿਲਣਾਂ ਵੇਖੋ ਹਨਾ, 2 ਮਹੀਨੇ ਵੀ, 2.5 ਮਹੀਨੇ ਵੀ ਕਰ ਸਕਦੀਆਂ।
ਤੇ ਹੀਟ 'ਚ ਆਉਣ ਲੱਗ ਪੈਣਗੀਆਂ। 2 ਮਹੀਨਿਆਂ ਤੱਕ ਤਾਂ ਸਹੀ ਆ, 2 ਮਹੀਨਿਆਂ ਤੱਕ ਹੀਟ 'ਚ ਆ ਜਾਣ ਤਾਂ ਕ੍ਰੋਸ ਕਰਵਾ ਦਿਆਂਗੇ ਆਪਾਂ। ਨਾਲੇ ਬੱਚੇ ਆਪਦੇ ਪੱਠੇ ਪੁੱਠੇ ਖਾਣ ਲੱਗ ਪੈਣਗੇ ਤੇ ਦੁੱਧ ਪੂਰਾ ਪੀ ਲੈਣਗੇ ਆਪਦਾ ਸਹੀ। ਉਹਦਾ ਇਕੱਲਾ, ਜਿਹੜੀ ਉਹ ਬੱਕਰੀ ਜਾਂਦੀ, ਉਹਦਾ ਇਕੱਲਾ ਬੱਚਾ ਬਹੁਤ ਸੋਹਣਾ ਪਲੀ ਜਾਂਦਾ, ਉਹ ਵੀ ਇੱਥੇ ਹੀ ਫਿਰਦਾ ਹੋਊਗਾ ਉਹ। ਉਹ ਖੁਰਨੀ 'ਤੇ ਚੜ੍ਹੇ ਫਿਰਦੇ ਆ, ਉਹ ਫਿਰਦੇ ਸਾਰੇ ਬੱਚੇ ਉੱਧਰ ਉਹਨਾਂ ਦੇ ਵਿੱਚ ਆ। ਬਾਕੀ ਕਵੇਲਾ ਹੋਈ ਜਾਂਦਾ ਹੁਣ, ਬੰਨ੍ਹਦੇ ਆ ਅੰਦਰ ਇਹਨਾਂ ਨੂੰ। ਆ ਚੋਕਰ ਚੂਕਰ ਖਾ ਲਿਆ ਇਹਨਾਂ ਨੇ। ਇਹਨੇ ਇਸ ਆਪਣੀ ਪਹਿਲਣ ਪੱਠ ਨੇ ਦਿੱਤਾ ਇੱਕ ਕੰਜ ਤੇ ਇੱਕ ਫੀਮੇਲ ਇਸ ਨੇ ਦਿੱਤੇ ਆ। ਤੇ ਚਲੋ ਜੀ, ਇੰਨਾ ਕੁ ਆਪਣਾ ਵਲੌਗ ਆ। ਤੇ ਚੰਗਾ ਲੱਗਿਆ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਓ ਵਧੀਆ ਵਧੀਆ। ਤੇ ਬੱਚੇ ਆਪਣੇ ਫਿਰਦੇ ਮਾਰਦੇ ਛਾਲਾਂ। ਤੇ ਲਾਲ ਗੁਲਦਾਰ ਵੀ ਆਪਣੀ ਬਹੁਤ ਵਧੀਆ ਨੇ, ਲਾਲ ਗੁਲਦਾਰ ਬੱਚੇ ਇੱਕ ਦਿੱਤਾ, ਇੱਕ ਫਿੱਕਾ ਲਾਲ ਗੁਲਦਾਰ ਦਿੱਤਾ, ਇੱਕ ਗੂੜ੍ਹਾ ਦਿੱਤਾ। ਦੇਖੋ, ਇਹ ਐਸ ਬੱਕਰੀ ਦੇ ਜਿਹੜੀ ਆਹ ਦਿਸੀ ਜਾਂਦੀ ਹੈ ਨਾ ਸਕਰੀਨ ਦੇ ਵਿੱਚ, ਇਹਦੇ ਆਹ ਬੱਚੇ ਆ, ਬਹੁਤ ਸੋਹਣੇ ਕੁਆਲਿਟੀ ਦੇ ਵਿੱਚ ਬੱਚੇ ਆਏ ਆ, ਪੂਰੇ ਚਮਕਦਾਰ ਬੱਚੇ ਆ। ਤੇ ਇਹ ਵੀ ਵਧੀਆ ਬਰੀਡਰ ਬਣਨਗੇ ਆਉਣ ਵਾਲੇ ਸਮੇਂ ਦੇ, ਟੌਪ ਦੇ ਬੱਚੇ ਆਏ ਆ। ਤੇ ਜੂਲੀ ਆ, ਰੂਬੀ ਨੇ ਆਪਣੀ ਨੇ, ਰੂਬੀ ਨੇ ਵੀ ਬਹੁਤ ਸੋਹਣੀਆਂ ਪੱਠਾਂ ਦਿੱਤੀਆਂ। ਇੱਕ ਤਾਂ ਕਿੱਥੇ ਫਿਰਦੀਆਂ ਉਹਦੀਆਂ, ਉਹ ਖੜੀਆਂ ਪਰੇ, ਉਹ ਰੂਬੀ ਦੀਆਂ ਪੱਠਾਂ ਦੋਵੇਂ ਜਿਹੜੀਆਂ ਉਹ ਪਰੇ ਖੜੀਆਂ। ਲਓ ਜੀ, ਆਹ ਰਹਿ ਗਈ ਆਪਣੀ ਸੂਣ ਵਾਲੀ, ਇਹ ਦੇਖੋ ਕੀ ਰਿਜ਼ਲਟ ਲਿਆਉਂਦੀ ਆ। ਤੇ ਜੂਲੀ ਨੇ ਤਾਂ ਆਪਣੀ ਨੇ ਬੱਕਰਾ ਦੇਤਾ। ਲਓ ਬਈ ਦੋਸਤੋ, ਧੰਨਵਾਦ ਜੀ।